ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇੱਕ ਵੱਡੀ ਖੁਸ਼ੀ ਦੀ ਖਬਰ ਦੇਸ਼ ਨੂੰ ਮਿਲੀ ਹੈ। ਅੱਠ ਸਾਲ ਬਾਅਦ ਇੰਡੀਆ ਦੇ ਵਿੱਚ ਏਸ਼ੀਆ ਕੱਪ ਆਇਆ ਔਰ ਕੋਰੀਆ ਨੂੰ ਇੱਕ ਚਾਰ ਦੇ ਨਾਲ ਹਰਾ ਕੇ ਇੰਡੀਆ ਨੇ ਇਹ ਕੱਪ ਜਿੱਤਿਆ। ਸਾਡੇ ਨਾਲ ਓਲੰਪੀਅਨ ਤੇ ਜਲੰਧਰ ਕੈਂਟ ਤੋਂ ਵਿਧਾਇਕ Pargat Singh ਹੈਗੇ ਨੇ, ਗੱਲਬਾਤ ਕਰਦੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਕਿ ਅੱਠ ਸਾਲ ਬਾਅਦ ਖੁਸ਼ੀਆਂ ਆਈਆਂ ਨੇ।
ਦੇਖੋ, ਸਾਰੇ ਹੀ ਅ, ਦੇਸ਼ ਵਾਸੀਆਂ ਨੂੰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਕਿਉਂਕਿ ਅ, ਸਾਡੀ ਟੀਮ ਨੇ ਸਿਰਫ ਏਸ਼ੀਆ ਕੱਪ ਜਿੱਤਿਆ ਹੀ ਨਹੀਂ, ਉਹਨੂੰ ਵਨ ਸਾਈਡਡ ਜਿੱਤਿਆ ਹੈ ਔਰ ਬਹੁਤ ਵਧੀਆ ਪਰਫਾਰਮੈਂਸ ਹੈ। ਮੈਂ ਸਾਰੇ ਅ, ਖਿਡਾਰੀਆਂ ਨੂੰ ਵੀ ਮੁਬਾਰਕਬਾਦ ਦੇਣੀ ਚਾਹੁੰਦਾ।
ਹਰਮਨਪ੍ਰੀਤ ਦੀ ਬ੍ਰਿਗੇਡ ਜਿਹੜੀ ਹੈਗੀ ਆ, ਕਿਸ ਤਰ੍ਹਾਂ ਲੱਗ ਰਿਹਾ ਇਹ ਆਉਣ ਵਾਲੇ ਜਿਹੜੇ ਵਰਲਡ ਕੱਪ ਹੈਗਾ ਜਾਂ ਓਲੰਪਿਕ ਗੇਮਾਂ ਹੈਗੀਆਂ, ਕਿੱਦਾਂ ਦਾ ਇਸੇ ਤਰ੍ਹਾਂ ਦਾ ਹੀ ਪਰਫਾਰਮੈਂਸ ਰੱਖੇਗੀ?
ਦੇਖੋ, ਡਿਪੈਂਡ ਕਰਦਾ ਹੁੰਦਾ। ਦੇਖੋ, ਇੱਕ ਮੈਚ ਟੂ ਮੈਚ ਵੀ ਕਰਦਾ, ਇੱਕ ਟੂਰਨਾਮੈਂਟ ਟੂ ਟੂਰਨਾਮੈਂਟ ਵੀ ਕਰਦਾ ਹੈਗਾ। ਅ, ਸਾਡੀ ਜਿਹੜੀ ਟੀਮ ਹੈ ਪਹਿਲੇ ਚਾਰਾਂ ਪੰਜਾਂ ਛੇਆਂ ਦੇ ਵਿੱਚ ਸਟੈਂਡ ਕਰਦੀ ਹੈ। ਉਹ ਕਿਸੇ ਦਿਨ ਗੋਲਡ ਵੀ ਲਿਆ ਸਕਦੀ ਆ, ਕਿਸੇ ਦਿਨ ਚੌਥੀ ਵੀ ਆ ਸਕਦੀ, ਪੰਜਵੀਂ ਵੀ ਆ ਸਕਦੀ। ਸੋ ਇਸ ਕਰਕੇ ਅ, ਇਹਨੂੰ ਜਦੋਂ ਇਸ ਲੈਵਲ ਦੀਆਂ ਟੀਮਾਂ ਇਕੱਠੀਆਂ ਹੋ ਜਾਂਦੀਆਂ ਤੇ ਇਹਨੂੰ ਪ੍ਰਡਿਕਟ ਕਰਨਾ ਉਦੋਂ ਉਹਨਾਂ ਦੀ ਕੀ ਲੈਅ ਹੈਗੀ ਆ, ਪਰਫੋਰਮੈਂਸ ਬੇਸਿਕਲੀ ਫਿਟਨੈਸ ਦਾ ਲੈਵਲ ਪਲੱਸ ਉਹਨਾਂ ਦੀ ਜਿਹੜੀ ਅੰਡਰਸਟੈਂਡਿੰਗ ਦਾ ਲੈਵਲ ਆ। ਕਈ ਵਾਰੀ ਕੀ ਹੁੰਦਾ, ਕਿਸੇ ਟੂਰਨਾਮੈਂਟ ਦੇ ਵਿੱਚ ਹੀ ਲੱਗਣ ਲੱਗ ਪੈਂਦਾ ਵੀ ਇਹ ਟੀਮ ਹੁਣ ਜਿੱਤਣਾ ਜਿੱਤਣ ਵਾਲੀ ਹੈ।
ਤੇ ਪੈਨਲਟੀ ਕਾਰਨਰ ਨੂੰ ਲੈ ਕੇ ਕਾਫੀ ਦੁਵਿਧਾ ਸੀ ਇੰਡੀਆ ਦੀ, ਇਸ ਵੇਲੇ ਕਾਫੀ ਸੁਧਾਰ ਹੋਇਆ, ਇਸ ਇਹ ਕਿਸ ਦੇ ਸਿਰ ਦੇ ਉੱਤੇ ਜਾ ਰਿਹਾ?
ਨਹੀਂ, ਡੈਫੀਨੇਟਲੀ। ਦੇਖੋ, ਹਰਮਨਪ੍ਰੀਤ ਅੱਜ ਦੀ ਤਰੀਕ 'ਚ one of the world's best penalty ਹਾਂ ਹਾਂ ਉਹ ਉਹ ਦੇਖੋ, one of the best penalty corner expert ਹੈਗਾ।
ਯਾਨੀ ਸਰਪੰਚ ਸਾਹਿਬ ਪੂਰਾ ਕਰ ਰਹੇ ਕੰਮ ਵਧੀਆ।
ਸੋ ਮੈਨੂੰ ਲੱਗਦਾ ਕਿ ਉਹ ਹੀ ਸਾਡਾ ਮੇਨ ਹਥਿਆਰ ਵੀ ਹੈਗਾ।
ਹੂੰ ਹੂੰ
ਸੋ ਅ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅ, ਕਹਿ ਲਓ ਕਿ ਅ, ਮਨ ਸ਼ਾਂਤ ਰੱਖ ਕੇ ਅ, ਮੈਨੂੰ ਲੱਗਦਾ ਅੱਗੇ ਵਧਣ ਦੀ ਜ਼ਰੂਰਤ ਹੈਗੀ। ਔਰ ਇਹ ਜਿਹੜੀ ਟੀਮ ਹੈਗੀ ਹੈ, ਇਹ mixture of experience and young players ਹੈਗੀ ਆ, ਜਿਨ੍ਹਾਂ ਦੀ ਫਿਟਨੈਸ ਦਾ ਲੈਵਲ ਠੀਕ ਹੈ, ਮੈਚੁਰਿਟੀ ਦਾ ਲੈਵਲ ਠੀਕ ਹੈਗਾ। ਸੋ ਮੈਨੂੰ ਲੱਗਦਾ ਦੇ will
ਤੇ ਜ਼ਿਆਦਾਤਰ ਖਿਡਾਰੀ ਜਿਹੜੇ ਹੈਗੇ ਜਲੰਧਰ ਤੋਂ ਹੀ ਬਿਲੋਂਗ ਕਰਦੇ ਨੇ, ਅਹ ਇਹਨਾਂ ਦੀ ਪਰਫਾਰਮੈਂਸ ਵੀ ਕਾਫੀ ਅੱਗੇ ਨਾਲੋਂ ਸੁਧਰੀ ਹੈਗੀ ਹੈ।
ਨਹੀਂ, ਦੇਖੋ, ਏਸ਼ੀਆ ਦੇ ਵਿੱਚ ਤਾਂ ਅਸੀਂ ਵਨ ਸਾਈਡਡ ਜਿੱਤੇ ਹੈਗੇ ਹਾਂ, ਲੇਕਿਨ ਮੈਨੂੰ ਲੱਗਦਾ ਕਿ ਜਿਹੜਾ ਕਿਉਂਕਿ ਵਰਲਡ ਕੱਪ ਹੈਗਾ ਅ, ਜਾਂ ਆਉਣ ਵਾਲੀ ਓਲੰਪਿਕਸ ਹੈਗੀ ਆ, ਉਹਦੇ ਵਿੱਚ ਅ, ਜਿਹੜਾ ਹੈਗਾ ਪਹਿਲੀਆਂ ਅਸੀਂ ਚਾਰ ਪੰਜ ਟੀਮਾਂ ਦੇ ਇੱਕੋ ਜਿਹੇ ਉਸ ਬਰੈਕਟ ਦੇ ਵਿੱਚ ਹੈਗੇ ਆ।
ਹੂੰ ਸਾਬਕਾ ਕੈਪਟਨ ਜਿਹੜੇ ਸੀਗੇ ਹਾਕੀ ਦੇ, ਉਹਨਾਂ ਦੇ ਘਰੇ ਗਏ ਸੀਗੇ, ਉਹਨਾਂ ਦੇ ਮਾਤਾ ਜੀ ਨਾਲ ਵੀ ਗੱਲ ਕੀਤੀ ਹੈ। ਕਹਿੰਦੇ ਵੀ ਅਹ, ਬਹੁਤ ਖੁਸ਼ੀ ਦੀ ਗੱਲ ਆ, ਜਿਹੜੀ ਚੀਜ਼ ਦੀ ਉਹਨਾਂ ਨੂੰ ਗੱਲ ਪਿਛਲੀ ਵਾਰੀ ਕੀਤੀ ਸੀ ਵੀ ਗੋਲਡ ਨਹੀਂ ਲੈ ਕੇ ਆਏ, ਗੋਲਡ ਆ ਗਿਆ ਹੈ। ਹੁਣ ਅੱਗੇ ਦੀ ਕੀ ਆਸ ਰੱਖਦੇ ਆ?
ਨਹੀਂ ਦੇਖੋ, ਇਹ ਤਾਂ ਦੇਖੋ ਨਿੱਤ ਨਵਾਂ, ਜਿੱਦਾਂ ਕਹਿ ਲਓ ਕਿ ਜਿਹੜਾ ਸਪੋਰਟਸਮੈਨ ਹੁੰਦਾ ਜਾਂ ਕੋਈ ਵੀ ਕਲਾਕਾਰ ਹੁੰਦਾ, ਉਹਦੇ ਲਈ ਰੋਜ਼ ਨਵੀਂ ਸਟੇਜ ਹੁੰਦੀ ਹੈ ਔਰ ਲੋਕੀ ਉਹੀ ਪਰਫੋਰਮੈਂਸ ਭਾਲਦੇ ਆ ਜਿਹੜੀ ਪਰਫੋਰਮੈਂਸ ਉਹਦੀ ਪਿੱਛੇ ਹੁੰਦੀ ਹੈ।
ਹੂੰ ਹੂੰ ਬਾਹਰ ਪੀੜਤ ਇਲਾਕਿਆਂ ਦੀ ਗੱਲ ਕਰਾਂ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਉਹਨਾਂ ਇਲਾਕਿਆਂ 'ਚ ਜਾਵਾਂਗੇ। ਜਦੋਂ ਹਰਮਨਪ੍ਰੀਤ ਹੋਣੀ ਅੱਜ ਸ਼ਾਮ ਨੂੰ ਛੇ ਸੱਤ ਵਜੇ ਤੱਕ ਉਹਨਾਂ ਨੇ ਆ ਜਾਣਾ, ਤਿਆਰੀ ਵਿੱਢਣੀ ਹੈ ਉਹਨਾਂ ਨੇ, ਫਿਰ ਉਸ ਤੋਂ ਬਾਅਦ ਜਿਹੜੇ ਇਲਾਕੇ ਹੜ੍ਹ ਪੀੜਤ ਹੈਗੇ।
ਜ਼ਰੂਰ ਜਾਣਾ ਚਾਹੀਦਾ, ਦੇਖੋ ਸਪੋਰਟ ਕਰਨੀ ਚਾਹੀਦੀ ਹੈ, ਪਰ ਮੈਂ ਤਾਂ ਸਾਰੇ ਹੀ ਰਾਦਰ ਕੇ ਜਿੰਨੇ ਵੀ ਸਪੋਰਟ ਕਰਨ ਵਾਲੇ ਇਸ ਵਾਰੀ ਹੈਗੇ ਆ, ਉਹਨਾਂ ਨੂੰ ਇਹ ਰਿਕੁਐਸਟ ਕਰੂੰਗਾ ਕਿ ਬਹੁਤ ਜ਼ਿਆਦਾ ਹੁਣ ਰਾਸ਼ਨ 'ਤੇ ਧਿਆਨ ਨਾ ਦਿਓ। ਮੇਰੇ ਖਿਆਲ ਰਾਸ਼ਨ ਕਈ ਜਗ੍ਹਾ 'ਤੇ ਓਵਰ ਹੋ ਚੁੱਕਿਆ ਹੈਗਾ, ਇਹਨੂੰ ਥੋੜ੍ਹਾ ਜਿਹਾ ਇਸ ਐਨਰਜੀ।
ਇੱਕ ਚੀਜ਼ ਮੈਂ ਸਮ ਇੱਕ ਚੀਜ਼ ਇੱਥੇ ਇੱਕ ਚੀਜ਼ ਮੈਂ ਸਮਝਣੀ ਚਾਹੁੰਦਾ, ਕਿਉਂਕਿ ਸਮਾਂ ਬਹੁਤ ਘੱਟ ਆ, ਅਗਲੀ ਬਿਜਾਈ ਵੀ ਹੋਣੀ, ਫਸਲ ਅਗਲੀ ਬੀਜਣੀ ਆ ਕਿਸਾਨਾਂ ਨੇ, ਪਰ ਚਾਰ ਚਾਰ ਪੰਜ ਫੁੱਟ ਫੁੱਟ ਦੇ ਕਰੀਬ ਰੇਤ ਜਿਹੜੀ ਹੈਗੀ ਉਹਨਾਂ ਦੇ ਖੇਤਾਂ 'ਚ ਚੜ੍ਹ ਗਈ ਆ, ਕਿਉਂਕਿ ਅਲੱਗ-ਅਲੱਗ ਜਿਹੜੇ ਸਿਆਸੀ ਅਦਾਰੇ ਹੈਗੇ ਆ ਉਹਨਾਂ ਵੱਲੋਂ ਜਾ ਕੇ ਡੀਜ਼ਲ ਦੇ ਪੈਸੇ ਵੀ ਦਿੱਤੇ ਜਾ ਰਹੇ ਆ। ਚਾਹੇ ਮੈਂ ਸੁਖਬੀਰ ਬਾਦਲ ਦੀ ਹੀ ਗੱਲ ਕਰ ਲਵਾਂ, ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਹੋਰ ਤਸਵੀਰਾਂ ਵੀ ਸਾਹਮਣੇ ਆਈਆਂ, ਐਕਟਰ ਵੀ ਜਾ ਰਹੇ ਨੇ, ਸਿੰਗਰ ਵੀ ਜਾ ਰਹੇ ਨੇ, ਇੱਥੇ ਤੱਕ ਕਿ ਗੁਆਂਢੀ ਸੂਬਿਆਂ ਵੱਲੋਂ ਗੋਆ ਤੱਕ ਜਿਹੜੇ ਇਲਾਕੇ ਹੈਗੇ ਉਹਨਾਂ ਦੇ ਵੱਲੋਂ ਵੀ ਕਾਫੀ ਵਿੱਤੀ ਮਦਦ ਕੀਤੀ ਜਾ ਰਹੀ ਹੈ।
ਹਾਂ, ਡੈਫੀਨੇਟਲੀ ਦੇਖੋ ਸਾਨੂੰ ਰੀਹੈਬ ਦੇ ਵਿੱਚ ਜਿਹੜਾ ਮੁੜ ਵਸੇਵਾ ਹੈਗਾ ਉਹਦੇ ਵਿੱਚ ਜ਼ਿਆਦਾ ਮਦਦ ਕਰਨ ਦੀ ਜ਼ਰੂਰਤ ਹੈ, ਤਾਂ ਕਿ ਜਿਹਦੇ ਜਿਹਦੇ ਕੋਲ ਜਿਹਦੀ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੈਗੀ ਆ ਉਹ ਉਹ ਜੇ ਆਪਾਂ ਦੇ ਸਕੀਏ। ਮੰਨ ਲਓ ਕਿਸੇ ਦਾ ਘਰ ਹੀ ਰੁੜ ਗਿਆ, ਉਹਨੂੰ ਆਪਾਂ ਉਨਾ ਕੁ ਮਦਦ ਕਰ ਦਈਏ ਤਾਂ ਕਿ ਉਹ ਘਰ ਬਣਾ ਸਕੇ। ਜੇ ਉਹਦੇ ਕੋਲ ਦੋ ਤਿੰਨ ਚਾਰ ਏਕੜ ਹੈਗੇ ਆ, ਉਹਦੇ 'ਚ ਬਿਜਾਈ 'ਚ ਉਹਦੀ ਮਦਦ ਕਰ ਸਕੀਏ, ਉਹਦੀ ਪੈਸਟੀਸਾਈਡ 'ਚ ਮਦਦ ਕਰ ਸਕੀਏ, ਉਹਨੂੰ ਕੁਛ ਡੀਜ਼ਲ ਦੇ ਸਕੀਏ। ਉਹਦੇ ਨਾਲ ਕੀ ਹੋਊਗਾ ਕਿ ਜਿਹੜਾ ਕੰਮ ਉਹਨੇ ਅੱਠਾਂ ਦਸਾਂ ਸਾਲਾਂ 'ਚ ਕਰਨਾ ਹੈਗਾ ਖੜ੍ਹਾ ਹੋਣਾ, ਉਹ ਸਾਲ ਖੰਡ ਦੇ ਵਿੱਚ, ਦੋ ਸਾਲਾਂ ਦੇ ਵਿੱਚ ਖੜ੍ਹਾ ਹੋ ਜਾਊ।
ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜੀ ਬਿਜਾਈ ਹੋਣੀ ਆ, ਜਿੱਦਾਂ ਹੁਣ ਰੇਤਾ ਖੜ੍ਹ ਗਈ ਆ ਕੇ, ਉਹਨੂੰ ਕੱਢਣ ਨੂੰ ਬਹੁਤ ਸਮਾਂ ਲੱਗਣਾ, ਇਸ ਚੀਜ਼ ਨੂੰ ਕਿਸ ਤਰ੍ਹਾਂ?
ਉਹ ਤਾਂ ਬੇਸ਼ੱਕ ਮੇਰਾ ਖਿਆਲ ਹੈ ਅੱਜ ਕੋਈ ਮੀਟਿੰਗ ਵੀ ਸੀਗੀ ਬਾਰਾਂ ਵਜੇ, ਉਹਦੇ ਵਿੱਚ ਮੈਨੂੰ ਨਹੀਂ ਹੁਣ ਪਤਾ ਵੀ ਕਿਹੜਾ ਡਿਸੀਜ਼ਨ ਆਇਆ, ਪਰ ਮੈਨੂੰ ਲੱਗਦਾ ਕਿ ਬਲੈਂਕ ਨੋਟੀਫਿਕੇਸ਼ਨ ਕਰਨਾ ਚਾਹੀਦਾ ਵੀ ਜਿਹੜਾ ਕਿਸਾਨ ਆ ਉਹ ਆਪਣੀ ਜ਼ਮੀਨ ਦੇ ਵਿੱਚੋਂ ਜਿੰਨਾ ਚਿਰ ਵਾਹੀਯੋਗ, ਹਾਂ ਹਾਂ ਵਾਹੀਯੋਗ ਬਣਾਉਣ ਲਈ ਉਹਨੂੰ ਜਿੰਨਾ ਕੁ ਵੀ ਉਹਦੇ ਉੱਤੋਂ ਰੇਤਾ ਚੱਕਣਾ ਪੈਂਦਾ ਜਾਂ ਮਿੱਟੀ ਚੱਕਣੀ ਪੈਂਦੀ ਆ, ਜਿਸ ਕੰਮ ਲਈ ਵੀ ਉਹ ਯੂਜ਼, ਉਹ ਆਪ ਖੁਦ ਵੇਚ ਸਕੇ, ਆਪ ਉਹ ਚੁਕਾ ਸਕੇ।
ਹਾਂਜੀ ਜੀ, ਅੱਜ ਉਹਨਾਂ ਨੇ ਇੱਕ ਸਲੋਗਨ ਵੀ ਦਿੱਤਾ ਹੈਗਾ, ਮੇਰੀ ਖੇਤ ਮੇਰਾ ਮੇਰੀ ਰੇਤ। ਹੂੰ
ਉਹਦੇ ਨਾਲ ਕੀ ਹੋਊਗਾ ਕਿ ਆਹ ਜਿੰਨੇ ਵੀ ਮਹਿਕਮੇ ਹੈਗੇ ਆ, ਚਾਹੇ ਮਾਈਨਿੰਗ ਆ, ਚਾਹੇ ਪੁਲਿਸ ਆ, ਚਾਹੇ ਹੋਰ ਮਹਿਕਮੇ ਆ, ਉਸ ਨੋਟੀਫਿਕੇਸ਼ਨ ਨਾਲ ਉਹਨਾਂ ਦੇ ਵਿੱਚ ਇੰਟਰਫੇਰੈਂਸ ਨਹੀਂ ਹੋਊਗੀ।
ਹੂੰ ਹੂੰ ਬਿਲਕੁਲ।
ਨਹੀਂ ਤਾਂ ਹੁੰਦਾ ਕੀ ਆ ਵੀ ਇਹ ਦੋ ਇੰਚ ਚੱਕ ਹੋ ਗਈ ਜੀ, ਚਾਰ ਇੰਚ ਚੱਕ ਹੋ ਗਈ। ਮੈਨੂੰ ਲੱਗਦਾ ਸਮਾਂ ਬੰਨ੍ਹ ਦੇਣਾ ਚਾਹੀਦਾ ਅਤੇ ਉਹਦੇ ਵਿੱਚ ਇੰਨੀ ਕੁ ਗੱਲ ਕਰਨੀ ਚਾਹੀਦੀ ਵੀ ਉਹਨੂੰ ਉਹ ਉਹ ਵਾਹੀਯੋਗ ਕਰ ਸਕੇ, ਵਾਹੀਯੋਗ ਹੋ ਜਾਵੇ।
ਬਾਈ ਹੋ
ਉਹਦੇ ਤੋਂ ਉੱਪਰ ਜਿੰਨਾ ਵੀ ਹੈਗਾ ਉਹ ਉਹਨੂੰ ਫਰੀ ਹੈਂਡ ਦੇਣਾ ਚਾਹੀਦਾ ਵੀ ਤੂੰ ਇਕੱਠਾ ਕਰਕੇ ਰੱਖ ਲਾ, ਚਾਹੇ ਤੂੰ ਇਹਨੂੰ ਵੇਚ ਲਾ, ਤਾਂ ਕਿ ਉਹਦੀ ਥੋੜ੍ਹੀ ਬਹੁਤੀ ਫਾਈਨੈਂਸ਼ੀਅਲੀ ਸਪੋਰਟ ਇਸ ਗੱਲ ਨਾਲ ਹੋ ਸਕੇ।
ਜੀ।
ਕੱਲ ਮੋਦੀ ਸਾਹਿਬ ਵੀ ਆ ਰਹੇ ਹੈਗੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ। ਲੱਗਦਾ ਕਿ ਅ, ਜਿਹੜੀ ਲੰਬੇ ਸਮੇਂ ਤੋਂ ਗੁਹਾਰ ਲਗਾਈ ਜਾ ਰਹੀ ਸੀ ਪੰਜਾਬ ਸਰਕਾਰ ਵੱਲੋਂ ਕਿ ਉਹਨਾਂ ਨੂੰ ਹੜ੍ਹ ਰਿਲੀਫ ਫੰਡ ਜਿਹੜਾ ਹੈਗਾ ਉਹ ਰਿਲੀਜ਼ ਕੀਤਾ ਜਾਵੇ, ਪਰ ਹਜੇ ਤੱਕ ਸ਼ਾਇਦ ਹੋਇਆ ਜਾਂ ਨਹੀਂ ਹੋਇਆ, ਲੱਗਦਾ ਕਿ ਕੱਲ ਨੂੰ ਕੁਝ ਤਸਵੀਰ ਬਦਲ ਸਕਦੀ ਹੈ?
ਨਹੀਂ, ਦੇਖੋ, ਜ਼ਰੂਰ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਦੇਸ਼ 'ਚ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਉਹ ਦੇਸ਼ ਦੀ ਸਰਕਾਰ ਹੁੰਦੀ ਹੈ। ਕਿਸੇ ਵੀ ਸੂਬੇ 'ਚ ਕਿਸੇ ਪਾਰਟੀ ਦੀ ਵੀ ਸਰਕਾਰ ਹੋਵੇ, ਉਹ ਸੂਬੇ ਦੀ ਸਰਕਾਰ ਹੁੰਦੀ ਆ। ਮੈਨੂੰ ਲੱਗਦਾ ਕਿ ਸਾਨੂੰ ਇੱਕ ਨਜ਼ਰੀਏ ਨਾਲ ਦੇਖਣਾ ਚਾਹੀਦਾ, ਸਾਨੂੰ ਇਹ ਨਹੀਂ ਦੇਖਣਾ ਚਾਹੀਦਾ, ਕਿਉਂਕਿ ਅਸਲੀ ਗੱਲ ਹੈ ਕਿ ਕਿਤੇ ਨਾ ਕਿਤੇ ਬੀਜੇਪੀ ਅਤੇ ਆਮ ਆਦਮੀ ਪਾਰਟੀ ਜਿਹੜੀ ਆ, ਉਹ ਕਿਸਾਨਾਂ ਨਾਲ ਕੁੜੱਤਣ ਰੱਖਦੀ ਆ। ਉੱਤੋਂ ਭਾਵੇਂ ਜੋ ਮਰਜ਼ੀ ਕਹੀ ਜਾਣ, ਪਰ ਕਿਤੇ ਨਾ ਕਿਤੇ ਪਾਲਿਸੀ ਮੈਟਰ 'ਤੇ ਕੁੜੱਤਣ।
ਤਸਵੀਰ ਬਦਲੇਗੀ।
ਦੇਖੋ, ਅਲਟੀਮੇਟਲੀ ਮੈਨੂੰ ਲੱਗਦਾ ਕਿ ਜ਼ਰੂਰ ਪੈਕੇਜ ਦੇਣਾ ਚਾਹੀਦਾ ਤਾਂ ਕਿ ਜਿਹੜੇ ਇਹ ਕਿਸਾਨ ਹੈਗੇ ਆ, ਉਹਨਾਂ ਨੂੰ ਜੈਨੂਅਨਲੀ ਉਹਨਾਂ ਦਾ ਮੁੜ ਵਸੇਵਾ ਹੋ ਸਕੇ ਅਤੇ ਉਹ ਇਸੇ ਤਰ੍ਹਾਂ ਜਿੱਦਾਂ ਉਹ ਦੇਸ਼ ਦੀ ਜਾਂ ਪੰਜਾਬ ਦੀ ਜਿਹੜੀ ਉਹਦੇ ਵਿੱਚ ਪੋਜ਼ੀਟਿਵ ਯੋਗਦਾਨ ਪਾਉਂਦੇ ਹੈਗੇ ਆ, ਉੱਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਾਉਂਦੇ ਰਹਿਣ।
ਹੂੰ ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕਹੀ ਕਿ ਹਾਕੀ ਖਿਡਾਰੀ ਆ ਰਹੇ ਨੇ, ਤੁਸੀਂ ਉਹਨਾਂ ਆਪਣੇ ਵੱਲੋਂ ਵੀ ਉਹਨਾਂ ਨੂੰ ਅਪੀਲ ਕਰੋਗੇ ਵੀ ਹਰ ਇੱਕ
ਨਹੀਂ, ਮੈਂ ਸਾਰਿਆਂ ਨੂੰ ਕਿਹਾ ਔਰ ਹਾਕੀ ਖਿਡਾਰੀਆਂ ਨੂੰ ਵੀ ਕਹੂੰਗਾ ਕਿ ਇੱਕ ਇੱਕ ਪਿੰਡ ਜਿਹੜਾ ਆ, ਉਹ ਆਪਣੀ ਕਪੈਸਿਟੀ ਦੇ ਮੁਤਾਬਕ ਜੇ ਅਡੋਪਟ ਕਰ ਲੈਣ ਤਾਂ ਉਹਦੇ ਵਿੱਚ ਮੈਨੂੰ ਲੱਗਦਾ ਜ਼ਿਆਦਾ ਬਿਹਤਰ ਜਿਹੜਾ ਉਹ ਤਾਲਮੇਲ ਹੋ ਸਕਦਾ, ਇਨਸਟੈਡ ਕਿ ਅਸੀਂ ਜਾ ਕੇ। ਦੇਖੋ, ਮੈਂ ਤਾਂ ਇਸ ਗੱਲ ਦੇ ਫੇਵਰ 'ਚ ਵੀ ਹਾਂ ਵੀ ਸਾਨੂੰ ਬਹੁਤ ਜ਼ਿਆਦਾ ਫੋਟੋ ਫੋਟੋ ਨਹੀਂ ਖਿਚਾਉਣ ਦੀ ਜ਼ਰੂਰਤ ਹੁੰਦੀ ਪੋਲੀਟੀਕਲ ਬੰਦਿਆਂ ਨੂੰ।
ਹੂੰ ਹੂੰ
ਐਕਚੁਅਲੀ ਅਸਲੀ ਗੱਲ ਹੈ, ਇਹ ਫੋਟੋ ਸੈਸ਼ਨ ਹੀ ਆ ਜ਼ਿਆਦਾ।
ਹੂੰ
ਰੀਅਲ ਮਦਦ ਉਹ ਹੁੰਦੀ ਹੈਗੀ ਆ ਵੀ ਤੁਸੀਂ ਅਸੈਸ ਕਰ ਲਓ, ਅਸੈਸ ਕਰਕੇ ਜਿੱਥੇ ਰੀਅਲ ਤੁਹਾਨੂੰ ਮਦਦ ਹੋ ਸਕੇ, ਜਿੱਥੇ ਠੀਕ ਆ, ਜਿੱਥੇ ਕਿਤੇ ਲੰਗਰ ਦੀ ਜ਼ਰੂਰਤ ਆ ਲੰਗਰ ਦੇ ਦਿਓ, ਕਿਤੇ ਡੰਗਰਾਂ ਦੇ ਚਾਰੇ ਦੀ ਜ਼ਰੂਰਤ ਆ ਚਾਰਾ ਦੇ ਦਿਓ, ਪਰ ਬਹੁਤ ਜ਼ਿਆਦਾ ਉੱਤੇ ਵਾਧਾ ਨਾ।
ਹੂੰ
ਕਈ ਲੀਡਰ ਜਾਂਦੇ ਆ ਉੱਥੇ, ਪੁਲਿਸ ਸਾਰਾ ਕੁਛ ਹੀ ਰੋਕ ਦਿੰਦੀ ਆ। ਉੱਥੇ ਜਿਹੜੇ ਲੋਕ ਮਦਦ ਕਰਨ ਡਏ ਹੁੰਦੇ ਆ, ਉਹਨਾਂ ਨੂੰ ਇਸ ਗੱਲ ਦੀ ਤਕਲੀਫ ਵੀ ਹੁੰਦੀ ਆ।
ਹੂੰ
ਇਹ ਕੰਮ ਸਾਰੇ ਜਾਂ ਪਹਿਲਾਂ ਕਰਨ ਵਾਲੇ ਆ ਜਾਂ ਬਾਅਦ 'ਚ ਕਰਨ ਵਾਲੇ। ਪਹਿਲਾਂ ਇਸ ਕਰਕੇ ਕਰਨ ਵਾਲੇ ਆ ਕਿ ਇਹ ਸਰਕਾਰ ਜਿਹੜੀ ਸੀ, ਇਹ ਕਹਿੰਦੀ ਸੀ ਵੀ ਅਸੀਂ ਤਾਂ ਬੜੀ ਸਫਾਈ ਕਰਾਤੀ, ਅਸੀਂ ਤਾਂ ਸਾਰੇ ਬੰਨ੍ਹ ਪੱਕੇ ਕਰ ਦਿੱਤੇ, ਅਤੇ ਜੇ ਇਹ ਸਾਰਾ ਕੁਛ ਹੋਇਆ ਹੁੰਦਾ ਤਾਂ ਇਹ ਫਿਰ ਇੱਦਾਂ ਦੀ ਆਪਦਾ ਕਿਉਂ ਆਉਂਦੀ?
ਹੂੰ
ਅਤੇ ਹੁਣ ਜਿਹੜਾ ਆ, ਹੁਣ ਮੁੜ ਵਸੇਵੇ ਦੀ ਜ਼ਰੂਰਤ ਹੈਗੀ ਆ। ਹੁਣ ਤਾਂ ਜਦੋਂ ਪਾਣੀ ਘਟਣ ਲੱਗ ਪਿਆ, ਕਿਉਂਕਿ ਹੋਪਫੁਲੀ ਹੁਣ ਨਾ ਬਾਰਿਸ਼ ਹੋਊਗੀ, ਹੁਣ ਨਾ ਪਿੱਛੋਂ ਹੋਰ ਪਾਣੀ ਬਹੁਤਾ ਆਇਆ, ਅਤੇ ਹੌਲੀ ਹੌਲੀ ਘਟਣ ਲੱਗੂਗਾ।
ਹੂੰ
ਲੇਕਿਨ ਜਿਹੜੀ ਜਿਨ੍ਹਾਂ ਦੀ
ਕਿਉਂਕਿ ਬੀਬੀਐਮ ਦੇ ਜਿਹੜੇ ਚੇਅਰਮੈਨ ਹੈ ਬੀਬੀਐਮਬੀ ਦੇ, ਉਹਨਾਂ ਨੇ ਕਿਹਾ ਵੀ ਵੀਹ ਫੀਸਦੀ ਜ਼ਿਆਦਾ ਬਰਸਾਤ ਹੋਈ ਹੈ, ਜਿਹਦੇ ਕਰਕੇ ਪਾਣੀ ਕੰਟਰੋਲ ਨਹੀਂ ਹੋ ਪਾਇਆ।
ਨਹੀਂ ਹੋਈ ਨਹੀਂ ਹੋਈ ਹੈਗੀ ਆ, ਲੇਕਿਨ ਕੈਲਕੂਲੇਸ਼ਨ ਦੇ ਵਿੱਚ ਵੀ ਕਮੀ ਪੇਸ਼ੀ ਰਹੀ ਹੈਗੀ ਆ।
ਹੂੰ
ਅਜੇ ਤੱਕ ਇਹਨਾਂ ਨੇ ਆਪਣਾ ਡਾਟਾ ਨਹੀਂ ਰਿਲੀਜ਼ ਕੀਤਾ।
ਹੂੰ
ਡਾਟਾ ਕਿਉਂ ਨਹੀਂ ਰਿਲੀਜ਼ ਕੀਤਾ? ਕਿਉਂਕਿ ਇਹਨਾਂ ਨੂੰ ਪਤਾ ਹੈਗਾ ਕਿ ਇਹਨਾਂ ਨੇ ਪੁੱਠੇ ਸਿੱਧੇ ਕੰਮ ਜਿਹੜੇ ਕੀਤੇ ਹੈਗੇ ਔਰ ਕਿਹਦੇ ਕਹਿਣ 'ਤੇ ਕੀਤੇ ਆ। ਮੈਂ ਤਾਂ ਇਹਦੇ 'ਚ ਇਹ ਚਾਹੂੰਗਾ ਕਿ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਇੱਕ ਸਿਟਿੰਗ ਜੱਜ ਜਿਹੜਾ ਇਹਦੀ ਇਨਕੁਆਇਰੀ ਕਰੇ ਵੀ ਐਕਚੁਅਲ ਗੱਲ ਹੋਈ ਕੀ ਹੈਗੀ ਆ। ਅਦਰਵਾਈਜ਼ ਦੇਖੋ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਸਰਕਾਰਾਂ ਆਪਣੀ ਰਿਪੋਰਟ ਦੇਣ, ਅਤੇ ਸਰਕਾਰਾਂ ਨੇ ਰਿਪੋਰਟ ਉਹੀ ਦੇਣੀ ਹੁੰਦੀ ਹੈ ਜੋ ਥੱਲੇ ਬਾਬੂ ਨੇ ਬਣਾ ਕੇ ਭੇਜਣੀ ਹੁੰਦੀ ਹੈ। ਸੋ ਉਹਨਾਂ ਨੇ ਤਾਂ ਇਹ ਕਹਿਣਾ ਨਹੀਂ ਹੈ ਵੀ ਇਹ ਕਿਤੇ ਸਾਡੀ ਗਲਤੀ ਹੈਗੀ ਹੈ, ਪਰ ਜੇ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਤਾਂ ਤਾਂ ਇਹਦਾ ਜਿਹੜਾ ਪਤਾ ਲੱਗ ਸਕਦਾ ਵੀ ਐਕਚੁਅਲ ਗੱਲ ਹੈ ਕੀ।
ਧੰਨਵਾਦ ਦਾ ਬਹੁਤ ਬਹੁਤ ਕਰਨ ਲਈ। ਤਾਂ ਬਿਲਕੁਲ ਇਹ ਸਨ ਅ, ਓਲੰਪੀਅਨ ਤੇ ਸ- ਅ, ਜਲੰਧਰ ਕੈਂਟ ਤੋਂ ਵਿਧਾਇਕ Pargat Singh, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਹਾਕੀ ਖਿਡਾਰੀ ਏਵਨ ਕਿ ਹਰ ਇੱਕ ਉਸ ਸ਼ਖਸ ਨੂੰ ਉਹ ਅਪੀਲ ਕਰਦੇ ਨੇ ਕਿ ਕੋਈ ਨਾ ਕੋਈ ਪਿੰਡ ਅਡਾਪਟ ਕਰ ਲੈਣ ਤਾਂ ਕਿ ਮੁੜ ਵਸੇਵਾ ਜਿਹੜਾ ਉਹ ਹੋ ਸਕੇ। ਜਦੋਂ ਮਨਪ੍ਰੀਤ ਸਿੰਘ ਹੁਣੀ ਜਾਂ ਉਹਨਾਂ ਦੀ ਜਿਹੜੀ ਬ੍ਰਿਗੇਡ ਹੈਗੀ ਆ, ਹਰਮਨਪ੍ਰੀਤ ਦੀ ਬ੍ਰਿਗੇਡ ਜਿਹੜੀ ਆ ਜਲੰਧਰ ਪਹੁੰਚੂਗੀ, ਤਾਂ ਉਸ ਤੋਂ ਬਾਅਦ ਸਾਰੇ ਖਿਡਾਰੀ ਹੋ ਕੇ ਹੜ੍ਹ ਪੀੜਤ ਇਲਾਕੇ ਜਾਣਗੇ ਤਾਂ ਉਹਨਾਂ ਦੀ ਜਿਹੜੀ ਬਣਦੀ ਹੋਈ ਮਦਦ ਹੈਗੀ ਆ ਉਹ ਕਰਦੇ ਹੋਏ ਨਜ਼ਰ ਜ਼ਰੂਰ ਆਉਣਗੇ। ਇਹ ਵੀ ਇੱਕ ਆਪਣੇ ਆਪ ਤਸਵੀਰ ਵੇਖਣ ਵਾਲੀ ਹੋਵੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।